ਹਾਂਜੀ, ਰੂਪ ਲਾਟਰੀ ਵਾਲਿਓ, ਕਿਹੜਾ ਇਨਾਮ ਕੱਢਿਆ ਜੀ ਅੱਜ?
ਅੱਜ ਸਰ ਆਪਣੀ ਦੁਕਾਨ ਤੋਂ ਇੱਕ ਪ੍ਰਾਈਜ਼ ਨਿਕਲਿਆ 2.25 ਲੱਖ ਰੁਪਏ ਦਾ, ਜੋ ਕਿ ਇੱਕ ਲਾਟਰੀ ਖੁੱਲੀ ਸੀਗੀ ਅੱਜ ਸ਼ਾਮ ਨੂੰ, ਜਿਹਦਾ ਡਰਾ 6 ਵਜੇ ਹੋਇਆ ਸੀਗਾ। ਆ ਹੁਣੇ ਥੋੜੀ ਦੇਰ ਪਹਿਲਾਂ ਸਾਡੇ ਕੋਲ ਰਿਜ਼ਲਟ ਆਇਆ, ਜਿਹਦਾ ਕਿ ਸੈਕਿੰਡ ਪ੍ਰਾਈਜ਼ 45039 ਆ, 45039 ਆ ਟਿਕਟ ਨੰਬਰ ਹੈ ਸਰ। ਇਹਦੇ ਤੇ 2.25 ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ ਸਾਡੇ ਕੋਲੋਂ। ਜਿੱਦਾਂ ਕਿ ਆਪਾਂ ਪਿੱਛੇ 2 ਦਿਨ ਪਹਿਲਾਂ ਪ੍ਰਮਾਤਮਾ ਨੂੰ ਆਪਣੀ ਉਦਾਸੀ ਪ੍ਰਗਟ ਕਰ ਰਹੇ ਸੀਗੇ, ਆਪਣਾ ਰੋਸ਼ ਪ੍ਰਗਟ ਕਰ ਰਹੇ ਸੀਗੇ ਕਿ ਪ੍ਰਮਾਤਮਾ ਵੀ ਸਾਡਾ ਜਿਹੜਾ ਇੱਕ ਇੱਕ ਨੰਬਰ ਤੇ ਪ੍ਰਾਈਜ਼ ਰਹਿ ਗਿਆ ਸੀਗਾ, ਕਿਉਂਕਿ 2 ਦਿਨ ਪਹਿਲੇ ਮੰਗਲਵਾਰ ਹੀ ਆਪਣੀ ਦੁਕਾਨ ਤੋਂ ਜਿਹੜਾ 1.5 ਕਰੋੜ ਨਿਕਲਣਾ ਸੀਗਾ, ਉਹ ਨਿਕਲਿਆ ਸੀਗਾ 160 913। ਆਪਾਂ ਜਿਹੜਾ ਸੇਲ ਕੀਤਾ ਸੀਗਾ 160 813, ਇੱਕ ਨੰਬਰ ਤੇ ਮਿਸ ਹੋ ਗਿਆ ਸੀਗਾ। ਇਸ ਤੋਂ ਪਹਿਲਾਂ ਸ਼ਨੀਵਾਰ ਜਿਹੜਾ ਕਿ 2.5 ਕਰੋੜ ਦਾ ਪ੍ਰਾਈਜ਼ 1673, ਆਪਾਂ ਵੀ 1673 ਸੇਲ ਕੀਤਾ ਸੀਗਾ, ਪੀ ਤੇ ਕੇ ਦੇ ਪਿੱਛੇ ਮਿਸ ਹੋ ਗਿਆ ਸੀਗਾ। ਪਰਮਾਤਮਾ ਨੇ ਆਪਣੀ ਅੱਜ ਲਾਜ ਰੱਖ ਲਈ ਹੈ ਤੇ ਅੱਜ ਉਹਨਾਂ ਨੇ ਆਪਾਂ ਨੂੰ 2.25 ਲੱਖ ਰੁਪਇਆ ਆਪਣੀ ਦੁਕਾਨ ਤੋਂ ਨਿਕਲ ਗਿਆ, ਜੋ ਕਿ ਬੜੀ ਖੁਸ਼ੀ ਦੀ ਗੱਲ ਹੈ ਵੀ ਪਰਮਾਤਮਾ ਆਪਣੀ, ਜਿਵੇਂ ਉਹ ਕਹਿੰਦੇ ਨਾ, ਬੱਚਿਆਂ ਦੀ ਲਾਜ ਰੱਖਦਾ ਹੈ, ਜੇਕਰ ਉਹ ਸੱਚੇ ਦਿਲੋਂ ਪਰਮਾਤਮਾ ਨੂੰ ਅੱਗੇ ਫਰਿਆਦ ਕਰਦੇ ਆ। ਤਾਂ ਅਸੀਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਜਿੱਦਾਂ ਉਹ ਕਹਿੰਦੇ ਆ ਨਾ ਜੀ, ਸਾਈਂ ਵੇ ਸਾਈਂ ਸਾਡੀ ਫਰਿਆਦ ਤੇਰੇ ਤਾਈਂ। ਪਰ ਅਸੀਂ ਹਾਲੇ ਵੀ ਕਹਿੰਦੇ ਆ, ਪਰਮਾਤਮਾ ਜਿਹੜਾ ਸਾਡਾ 2.5 ਕਰੋੜ ਖੋਇਆ ਸੀਗਾ ਉਹ ਜਲਦੀ ਵਾਪਸ ਲਿਆਈ। ਤਾਂ ਸਾਨੂੰ ਪੂਰੀ ਆਸ ਹੈ ਕਿ ਪਰਮਾਤਮਾ ਉਹ 2.5 ਕਰੋੜ ਰੁਪਇਆ ਸਾਨੂੰ ਜਲਦੀ ਰਾਖੀ ਦੇ ਰੂਪ ਵਿੱਚ ਦੇਣਗੇ, ਕਿਉਂਕਿ ਇਹਦੇ ਤਾਂ 2.5 ਕਰੋੜ ਦਾ ਪ੍ਰਾਈਜ਼ ਹੀ ਨਹੀਂ ਸੀ ਨਾ ਸਰ, ਇਹਦੇ ਛੋਟੇ ਛੋਟੇ ਪ੍ਰਾਈਜ਼ ਸੀ। ਇਸ ਕਰਕੇ ਉਹਨਾਂ ਨੇ ਆਪਾਂ ਨੂੰ 2.25 ਲੱਖ ਦੇ ਕੇ ਪਰਮਾਤਮਾ ਨੇ ਖੁਸ਼ ਕਰਤਾ ਵੀ ਬੱਚੇ ਨਾਰਾਜ਼ ਨਾ ਹੋਣ। ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ।
ਤੇ ਹੁਣ ਕਿਹੜੀ ਲਾਟਰੀ ਚੱਲ ਰਹੀ ਹੈ ਫਿਰ?
ਹੁਣ ਸਰ ਆ ਲਾਟਰੀ ਆ ਗਈ ਹੈ, ਪੰਜਾਬ ਸਟੇਟ ਦੀ ਰਾਖੀ ਬੰਪਰ ਹੈ। ਇਹਦੇ ਫਸਟ ਪ੍ਰਾਈਜ਼ ਜਿਹੜਾ ਉਹ 2.5 ਕਰੋੜ ਦਾ ਹੈ, ਸੈਕਿੰਡ ਦਾ ਪ੍ਰਾਈਜ਼ 10 ਲੱਖ ਦੇ ਹੈ, 10 ਪ੍ਰਾਈਜ਼ 5-5 ਲੱਖ ਦੇ, ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਹੈ 6-6 ਹਜ਼ਾਰ ਰੁਪਏ ਦੇ, 2-2 ਹਜ਼ਾਰ ਰੁਪਏ ਦੇ। ਇਹ ਲਾਟਰੀ ਪੰਜਾਬ ਸਰਕਾਰ ਦੀ ਲਾਟਰੀ ਹੈ। ਇਹਦੇ ਚ ਫਸਟ, ਸੈਕਿੰਡ, ਥਰਡ ਮਿਲਾਈਏ ਤਾਂ ਸਰ 21 ਪ੍ਰਾਈਜ਼ ਨੇ। ਆਮ ਲਾਟਰੀਆਂ 'ਚ 2 ਜਾਂ 3 ਪ੍ਰਾਈਜ਼ ਹੁੰਦੇ ਆ, ਇਹਦੇ 'ਚ 21 ਪ੍ਰਾਈਜ਼ ਨੇ। ਇਹਦੇ 'ਚ ਵਾਧਾ ਵੀ ਹੈ ਆਪਾਂ ਨੂੰ ਤੇ ਚਾਂਸਸ ਵੀ ਕਾਫੀ ਨੇ।
ਤੇ ਕਦੋਂ ਖੁੱਲਣੀ ਹੈ?
ਜਿਵੇਂ ਉਹ ਕਹਿੰਦੇ ਆ ਨਾ ਜੀ, ਭੈਣਾਂ ਨੂੰ ਉਪਹਾਰ ਦੇ ਰੂਪ ਵਿੱਚ ਭਰਾ ਕੁਝ ਦਿੰਦਾ ਹੈ, ਤਾਂ ਕਹਿਣ ਦਾ ਮਤਲਬ ਮੈਨੂੰ ਲੱਗਦਾ ਵੀ ਉਹਨੂੰ ਇੱਕ ਟਿਕਟ ਆਪਦੀ ਭੈਣ ਨੂੰ ਤੇ ਇੱਕ ਆਪਦੇ ਭਾਈਏ ਨੂੰ ਵੀ ਦੇਣੀ ਚਾਹੀਦੀ ਹੈ, ਕਿਉਂਕਿ ਜੇ ਭਾਈਆ ਖੁਸ਼ ਹੈ ਤਾਂ ਭੈਣ ਵੀ ਖੁਸ਼ ਹੈ। ਤੇ ਕਹਿਣ ਦਾ ਮਤਲਬ ਇੱਕ ਭਾਈਏ ਨੂੰ ਵੀ ਟਿਕਟ ਦਿਓ, ਭੈਣ ਨੂੰ ਤਾਂ ਸਾਰੇ ਹੀ ਦਿੰਦੇ ਆ। ਤੇ ਲਾਟਰੀ ਤੁਸੀਂ ਉਹਨਾਂ ਦੀ ਜ਼ਿੰਦਗੀ ਵੀ ਬਦਲ ਸਕਦੀ ਹੈ ਤੇ ਤੁਹਾਡੀ ਵੀ।
ਤੇ ਕਦੋਂ ਖੁੱਲਣੀ ਹੈ ਲਾਟਰੀ?
ਇਹ ਸਰ ਲਾਟਰੀ 24 ਤਰੀਕ ਨੂੰ ਖੁੱਲ ਰਹੀ ਹੈ, ਪਰ ਇਹ ਟਿਕਟਾਂ ਥੋੜੀਆਂ ਹੀ ਨੇ, ਚੰਦ ਟਿਕਟਾਂ ਹੈ, ਤੇ ਤੁਸੀਂ ਜਲਦੀ ਆ ਕੇ ਖਰੀਦੋ, ਟਾਈਮ ਸ਼ੋਰਟ ਹੈ, ਫਿਰ ਨਾ ਕਿਹਾ ਜੇ ਅਸੀਂ ਰਹਿ ਗਏ ਤੇ ਕੋਈ ਹੋਰ ਲੈ ਗਏ।
ਤੇ ਹੋਰ ਵੀ ਕੋਈ ਲਾਟਰੀ ਚੱਲ ਰਹੀ ਹੈ?
ਪਰ ਮੈਨੂੰ ਇੰਝ ਲੱਗਦਾ ਵੀ ਮੇਰੀ ਜਿਹੜੀ ਆਤਮਾ ਕਹਿ ਰਹੀ ਹੈ, ਇਸ ਵਾਰੀ ਪਰਮਾਤਮਾ ਨੇ ਚਾਹਿਆ ਤਾਂ ਫਾਜ਼ਿਲਕਾ ਖਾਲੀ ਨਹੀਂ ਜਾਏਗਾ। ਇਹਦੇ ਵਿੱਚ ਵੀ ਆਪਾਂ ਫਸਟ ਪ੍ਰਾਈਜ਼ ਹੀ ਜਿੱਤਾਂਗੇ, ਫਸਟ ਨਹੀਂ ਤਾਂ ਸੈਕਿੰਡ, ਥਰਡ ਤਾਂ ਪੱਕਾ ਹੀ ਹੈ। ਯਾਨੀ 21 ਇਨਾਮਾਂ 'ਚ ਕੋਈ ਨਾ ਕੋਈ ਤਾਂ ਆਪਣੇ ਹਿੱਸੇ ਜ਼ਰੂਰ ਆਏਗਾ, ਐਦਾਂ ਨਹੀਂ ਹੋਏਗਾ ਕਿ ਆਪਾਂ ਨੂੰ ਕੁਝ ਨਹੀਂ ਆਏਗਾ।
ਤੇ ਹੋਰ ਕਿਹੜੀ ਲਾਟਰੀ ਚੱਲ ਰਹੀ?
ਇਸ ਤੋਂ ਇਲਾਵਾ ਸਰ ਇੱਕ ਹੋਰ ਆਈ ਹੈ 500 ਰੁਪਏ ਦੀ ਡੀਅਰ 500 ਲੋਟਰੀ। ਇਹ ਸਿਰਫ 4 ਨੰਬਰਾਂ ਦੀ ਲੋਟਰੀ ਹੈ। ਇਹਦੇ ਨੰਬਰ ਹੀ 4 ਨੇ ਸਰ, ਆਮ ਲਾਟਰੀ ਦੇ 6 ਨੰਬਰ ਹੁੰਦੇ ਆ, ਇਹਦੇ ਸਿਰਫ 4 ਹੀ ਨੰਬਰ ਨੇ। ਇਹ ਸਿਰਫ 50-60 ਹਜ਼ਾਰ ਟਿਕਟਾਂ 'ਚ ਹੀ ਪ੍ਰਾਈਜ਼ ਨਿਕਲਦਾ, ਯਾਨੀ ਕਿ ਸਭ ਤੋਂ ਘੱਟ ਟਿਕਟਾਂ 'ਚ ਪ੍ਰਾਈਜ਼ ਨਿਕਲਦਾ। ਇਹਦੇ 'ਚ ਹੀ ਆਪਣਾ ਜਿਹੜਾ ਪਿਛਲੀ ਵਾਰੀ ਪ੍ਰਾਈਜ਼ ਰਿਹਾ ਸੀਗਾ ਤੇ ਇਹਦੇ 'ਚ ਆਪਾਂ ਦਿੱਤੇ ਵੀ ਹੈ ਸਰ, ਉਹ ਤਾਂ ਰਿਹਾ ਸੀਗਾ। ਇਹਦੇ 'ਚ ਆਪਣੇ ਕੋਲ 5 ਕਰੋੜ ਵੀ ਨਿਕਲਿਆ ਸੀਗਾ, 2.5 ਕਰੋੜ ਵੀ। ਉਹ ਇਹੋ ਹੀ ਲਾਟਰੀ ਹੈ ਜੀ ਕਰਮਾਂ ਵਾਲੀ, ਇਹ 14 ਤਰੀਕ ਨੂੰ ਖੁੱਲ ਰਹੀ ਹੈ। ਤੇ ਇੱਕ ਹੋਰ ਲਾਟਰੀ ਹੈ ਜਿਹੜੀ ਆ 200 ਰੁਪਏ 'ਚ ਹੈ, 200 ਰੁਪਏ ਦਾ ਆ ਰਿਹਾ 1.5 ਕਰੋੜ। ਇਹਦੇ ਫਸਟ ਪ੍ਰਾਈਜ਼ 1.5 ਕਰੋੜ, ਸੈਕਿੰਡ 10 ਲੱਖ ਦਾ, ਥਰਡ 5 ਲੱਖ ਦਾ। ਇਹਦੇ ਵੀ ਪਿਆਰਾ ਪ੍ਰਾਈਜ਼ ਕਾਫੀ ਪਿਆਰੇ ਆ, ਕਾਫੀ ਅੱਛੇ ਪ੍ਰਾਈਜ਼ ਹੈਗੇ ਆ ਤੇ ਇਹ ਵੀ ਲਾਟਰੀ ਆਪਾਂ ਨੂੰ ਜ਼ਰੂਰ ਲਗਾਉਣੀ ਚਾਹੀਦੀ ਹੈ। ਇਹਦਾ ਵੀ ਆਪਣਾ ਇੱਕ ਨੰਬਰ ਤੇ ਜਿਹੜਾ 1.5 ਕਰੋੜ ਮਿਸ ਹੋਇਆ, ਯਾਨੀ ਕਿ ਤੁਹਾਡੇ ਕੋਲ ਤਿੰਨ ਮੌਕੇ ਹੈ, 2.5 ਕਰੋੜ, 1.5 ਕਰੋੜ ਤੇ 2.5 ਕਰੋੜ, ਯਾਨੀ ਕਿ 2.5
6.5, ਕੁੱਲ ਮਿਲਾ ਕੇ 6.5 ਕਰੋੜ ਰੁਪਈਆ ਫਾਜ਼ਿਲਕਾ ਦੇ ਹਿੱਸੇ ਆਣੇ ਹੁਣ।
6। ਹਾਂਜੀ, ਇਹ 6.5 ਕਰੋੜ ਰੁਪਏ ਦੇ ਪ੍ਰਾਈਜ਼ ਹੈਗੇ ਆ ਜੀ ਇਹਦੇ 'ਚ ਤੇ ਆਪਣੇ ਇਹ ਹਿੱਸੇ ਜ਼ਰੂਰ ਆਣਗੇ ਜੇ ਤੁਸੀਂ ਪੂਰਾ ਸਹਿਯੋਗ ਦਿਓਗੇ ਤਾਂ। ਇਹ ਕਹਿੰਦੇ ਆ ਨਾ ਜੀ, ਫਾਜ਼ਿਲਕਾ 'ਚ ਨੋਟਾਂ ਦੀ ਬਾਰਿਸ਼ ਜ਼ਰੂਰ ਹੋਏਗੀ। ਸਾਵਣ ਦਾ ਮਹੀਨਾ ਖਾਲੀ ਨਹੀਂ ਗਿਆ। ਅੱਜ ਵੀ ਪਰਮਾਤਮਾ ਨੇ ਬਰਸਾਤ ਕੀਤੀ ਹੈ 2.25 ਲੱਖ ਦੀ। ਅੱਗੇ ਵੀ ਆਪਣੀ ਲਾਜ ਰੱਖਣਗੇ, ਹਮੇਸ਼ਾ ਲਾਜ ਰੱਖਦੇ ਆਏ ਹੈ। ਫਾਜ਼ਿਲਕਾ ਨੂੰ ਕਦੇ ਵੀ ਉਹਨਾਂ ਨੇ ਤੰਗ ਨਹੀਂ ਹੋਣ ਦਿੱਤਾ।
ਤੇ ਇਸ ਵਾਰ ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਸਰ, ਸੰਦੇਸ਼ ਤਾਂ ਉਹੀ ਹੈ ਵੀ ਘਰੇ ਬੈਠੇ ਏਦਾਂ ਯਮਲੇ ਜੱਟ ਜੀ ਦੇ ਗਾਣੇ ਨਾ ਸੁਣੀ ਜੋ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਇੰਨੀ ਵਾਰੀ ਲਾਟਰੀ ਪਾ ਕੇ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਤਾਂ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇੰਨੀ ਵਾਰੀ ਲਾਟਰੀ ਪਾ ਕੇ ਤੁਸੀਂ ਕੁਝ ਨਹੀਂ ਖੱਟਿਆ ਗਿਆ। ਠੀਕ ਹੈ, ਲਾਟਰੀ ਸਾਰਿਆਂ ਨੂੰ ਨਹੀਂ ਨਿਕਲਦੀ ਗਈ ਹੈ। ਤਾਂ ਮੈਂ ਉਹਨਾਂ ਨੂੰ ਵੀ ਇੱਕ ਸੰਦੇਸ਼ ਦੇਣਾ ਚਾਹੁੰਦਾ ਵੀ ਜੇਕਰ ਤੁਸੀਂ ਕੁਝ ਖੱਟਿਆ ਤਾਂ ਦੀ ਬੈਸਟ ਹੈ, ਅਗਰ ਨਹੀਂ ਵੀ ਖੱਟਿਆਗਾ ਤਾਂ ਜਿੱਦਾਂ ਉਹ ਕਹਿੰਦੇ ਆ ਨਾ ਸਰ ਵੀ ਆਪਣੇ ਧਰਮਾਂ 'ਚ ਜਾਂ ਕੁਝ ਗ੍ਰੰਥਾਂ ਵਿੱਚ ਕੁਝ ਐਸਾ ਲਿਖਿਆ ਵੀ ਆਪਣੇ ਹਰੇਕ ਬੰਦੇ ਨਾਲ ਕੁਝ ਲੈਣੇ ਦੇਣੇ ਦੇ ਸੰਬੰਧ ਹੈ, ਉਹ ਆਪਾਂ ਪੂਰੇ ਕਰਨੇ ਆ। ਤਾਂ ਕਹਿਣ ਦਾ ਮਤਲਬ ਅਗਰ ਆਪਣੀ ਲਾਟਰੀ ਖਾਲੀ ਵੀ ਜਾਂਦੀ ਹੈ ਤਾਂ ਆਪਣਾ ਕਿਸੇ ਬੰਦੇ ਨਾਲ ਜਿਹਨੂੰ ਨਿਕਲਦੀ ਹੈ, ਆਪਣਾ ਉਹਨਾਂ ਦੇ ਨਾਲ ਕੋਈ ਲੈਣ ਦੇਣ ਦਾ ਸੰਬੰਧ ਹੈ। ਉਂਝ ਤਾਂ ਆਪਾਂ ਨੂੰ 200 ਜਾਂ 500 ਰੁਪਈਆ ਨਹੀਂ ਦੇ ਕੇ ਆ ਸਕਦੇਗੇ। ਆਮ ਆਪਾਂ ਨੂੰ ਪਤਾ ਹੁੰਦਾ ਕਿਸੇ ਦਾ ਵਿਆਹ ਹੈ, ਆਪਾਂ 500 ਰੁਪਈਆ ਸ਼ਗਨ ਪਾ ਰਹੇ ਹਾਂ, ਇਹ ਵੀ ਇੱਕ ਸ਼ਗਨ ਹੈ, ਪਰ ਇਹ ਪਰਮਾਤਮਾ ਵੱਲੋਂ ਛੁਪਿਆ ਹੁੰਦਾ ਵੀ ਜਿਹੜਾ ਸ਼ਗਨ ਕਿਹਨੂੰ ਪੈਣਾ ਹੈ ਜਾਂ ਆਪਾਂ ਬੰਦੇ ਦਾ ਨਹੀਂ ਪਤਾ ਹੁੰਦਾ ਗਾ, ਕਿਉਂਕਿ ਆਪਣੇ ਪੈਸਿਆਂ ਨਾਲ ਕਿਸੇ ਨਾ ਕਿਸੇ ਦਾ ਧੀ ਪੁੱਤਰ ਜ਼ਰੂਰ ਵਿਆਹਿਆ ਜਾਂਦਾ ਹੈ ਜਾਂ ਉਹਦੀਆਂ ਕੁਝ ਮਜਬੂਰੀਆਂ ਹੁੰਦੀਆਂ, ਉਹ ਹੱਲ ਹੋ ਜਾਂਦੀਆਂ। ਤਾਂ ਆਪਾਂ ਨੂੰ ਮਨ ਛੋਟਾ ਨਹੀਂ ਕਰਨਾ ਚਾਹੀਦਾ। ਇੱਕ ਦਾਨ ਦੇ ਰੂਪ ਵਿੱਚ ਇਹ ਤੁਹਾਡੇ ਪੈਸੇ ਕਿਸੇ ਨਾ ਕਿਸੇ ਨੂੰ ਜ਼ਰੂਰ ਲੱਗਦੇ ਆ। ਤੁਹਾਡੇ ਲਈ ਦਾਨ ਹੁੰਦਾ, ਉਹਦੇ ਲਈ ਇਨਾਮ ਹੁੰਦਾ।
ਤਾਂ ਚਲੋ ਜੇ ਨਹੀਂ ਵੀ ਨਿਕਲਿਆਗਾ ਤਾਂ ਤੁਹਾਡਾ ਕੋਈ ਲੈਣ ਦੇਣ ਦਾ ਸੰਬੰਧ ਪਿਛਲੇ ਜਨਮਾਂ ਦਾ ਉਹ ਖਤਮ ਹੋ ਰਿਹਾ ਹੈ ਤੇ ਤੁਹਾਨੂੰ ਵੀ ਲਾਟਰੀ ਜ਼ਰੂਰ ਨਿਕਲੇਗੀ। ਦੇਰ ਸਵੇਰ ਹੁੰਦੀ ਹੈ, ਜੇ ਤੁਸੀਂ ਵੀ ਇਹ ਪੁੰਨ ਕਰ ਰਹੇ ਹੋ ਤਾਂ ਤੁਹਾਨੂੰ ਵੀ ਉਹਦਾ ਪਰਮਾਤਮਾ ਫਲ ਜ਼ਰੂਰ ਦੇਗਾ, ਦੇਰ ਸਵੇਰ ਜ਼ਰੂਰ ਮਿਲੇਗਾ।
ਹੁਣ ਆਪਾਂ ਕਿੰਨੀ ਤਰੀਕ ਨੂੰ ਮਿਲਣਾ ਨਵੇਂ ਕਰੋੜਪਤੀਆਂ ਨਾਲ?
ਸਰ, ਨਵੇਂ ਕਰੋੜਪਤੀ ਨਾਲ ਆਪਾਂ 24 ਤਰੀਕ ਰਾਤ ਨੂੰ ਇੱਕ 2.5 ਕਰੋੜ ਦਾ ਵਿਜੇਤਾ ਬਣਾਉਣਾ ਹੈ। ਇਹ ਮੈਨੂੰ ਲੱਗ ਰਿਹਾ ਵੀ 100% ਮੇਰੀ ਆਤਮਾ ਕਹਿ ਰਹੀ ਹੈ ਵੀ ਇਸ ਵਾਰੀ ਡਰਾ ਖਾਲੀ ਨਹੀਂ ਜਾਏਗਾ, ਨਹੀਂ ਜਾਏਗਾ। ਜੇ ਤੁਸੀਂ ਸਾਰੇ ਸਹਿਯੋਗ ਕਰੋਗੇ ਤਾਂ ਇਹ ਖਾਲੀ ਨਹੀਂ ਜਾਏਗਾ, ਕਿਉਂਕਿ ਅੱਗੇ ਵੀ ਪ੍ਰਮਾਤਮਾ ਨੇ ਆਪਣੇ ਵਿਸ਼ਵਾਸ ਨੂੰ ਨਹੀਂ ਤੋੜਿਆਗਾ। ਦੇਖੋ, ਮੈਂ ਤੁਹਾਨੂੰ ਪਰਸੋਂ ਚੌਥੇ ਦੀ ਗੱਲ ਹੈ, ਹਲੇ ਮੰਗਲਵਾਰ ਬੁੱਧਵਾਰ ਦੀ ਗੱਲ ਹੈ, ਬੁੱਧਵਾਰ ਮੈਂ ਤੁਹਾਨੂੰ ਇੱਕ ਇੰਡੀਕੇਸ਼ਨ ਦਿੱਤਾ ਸੀਗਾ, ਆਪਾਂ ਇੱਕ ਇੱਕ ਨੰਬਰ ਤੇ ਰਹਿ ਰਹੇ ਹਾਂ ਤੇ ਪਰਮਾਤਮਾ ਨੇ ਦੋ ਤਿੰਨ ਵਾਰੀ ਇਦਾਂ ਕਰ ਲਿਆ ਤੇ ਹੁਣ ਆਪਣੇ ਨਾਲ ਨਹੀਂ ਕਰਨਗੇ। ਉਹ ਇੰਡੀਕੇਸ਼ਨ ਦੇ ਰਹੇ ਆ ਵੀ ਪ੍ਰਾਈਜ਼ ਬਹੁਤ ਨਜ਼ਦੀਕ ਹੈ, ਤੁਸੀਂ ਘਬਰਾਣਾ ਨਹੀਂ ਹੈ। ਤੇ ਦੇਖੋ, ਉਹਨਾਂ ਨੇ 2 ਦਿਨ ਵੀ ਨਹੀਂ ਪਏਗੇ ਤੇ ਆਪਣੇ ਕੋਲ ਪ੍ਰਾਈਜ਼ ਆ ਗਿਆ ਹੈ। ਤੇ ਚਲੋ ਇਹ ਲਾਟਰੀ ਦਾ ਪ੍ਰਾਈਜ਼ ਹੀ ਐਡਾ ਕੁ ਸੀਗਾ ਜਿੰਨਾ ਕੁ ਆ ਗਿਆ ਆਪਣੀ ਦੁਕਾਨ ਤੋਂ। 2.25 ਲੱਖ ਰੁਪਇਆ ਵੀ ਕੋਈ ਥੋੜਾ ਨਹੀਂ ਹੁੰਦਾ, ਅੱਜ ਕੱਲ੍ਹ ਦੀ ਮਹਿੰਗਾਈ 'ਚ 1 ਰੁਪਇਆ ਵੀ ਨਹੀਂ ਜੁੜਦਾਗਾ। ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ ਫਾਜ਼ਿਲਕਾ ਲਈ ਕਿ 2.25 ਲੱਖ ਰੁਪਇਆ ਆਉਣਾ ਵੀ ਬਹੁਤ ਵੱਡਾ ਮਾਇਨੇ ਰੱਖਦਾ ਹੈ।
ਤੇ ਕਿੱਥੇ ਆਉਣਾ ਪੈਣਾ ਲਾਟਰੀ ਲੈਣ ਲਈ?
ਲਾਟਰੀ ਆਉਣ ਲਈ ਪਾਉਣ ਲਈ ਸਰ ਤੁਹਾਨੂੰ ਉਹੀ ਕਰਮਾਂ ਵਾਲੀ ਦੁਕਾਨ, ਉਹੀ ਤੁਹਾਡੀ ਜਾਣੀ ਪਛਾਣੀ ਦੁਕਾਨ, ਰੂਪ ਲੋਟਰੀ, ਮਹਿਰੀਆ ਬਾਜ਼ਾਰ ਫਾਜ਼ਿਲਕਾ। ਰੂਪ ਲੋਟਰੀ, ਮਹਿਰੀਆ ਬਾਜ਼ਾਰ ਫਾਜ਼ਿਲਕਾ, ਤੁਹਾਡਾ ਜਾਣਿਆ ਪਛਾਣਿਆ ਨਾਮ। ਸਾਡਾ ਮੋਬਾਈਲ ਨੰਬਰ 9218999910, 9218999910। ਆ ਡਿਸਪਲੇ ਤੇ ਵੀ ਸਰ ਤੁਸੀਂ ਸਾਡਾ ਨੰਬਰ ਦੇਖ ਸਕਦੇ ਹੋ। ਤੇ ਤੁਸੀਂ ਜਲਦੀ ਤੋਂ ਜਲਦੀ ਆਓ ਸਰ ਤੇ ਕਰੋੜਪਤੀ ਬਣੋ। ਇਹ ਮੌਕਾ ਵਾਰ-ਵਾਰ ਹੱਥ ਨਹੀਂ ਆਉਂਦਾਗਾ, ਬੀਤਿਆ ਵੇਲਾ ਹੱਥ ਨਹੀਂ ਆਏਗਾ। ਜਿੱਦਾਂ ਕਹਿੰਦੇ ਨੇ ਨਾ ਜੀ, ਹੱਸ ਲੈ, ਨੱਚ ਲੈ, ਟੱਪ ਲੈ ਨੀ, ਬੀਤੇ ਵੇਲੇ ਨੂੰ ਫਿਰ ਪਛਤਾਏਂਗੀ ਵੀ। ਜੇ ਮੂੰਹ ਵਿੱਚ ਤੇਰੇ ਦੰਦ ਨਾ ਰਹਿਣੇ, ਕਿਹਨੂੰ ਹੱਸ ਵਿਖਾਏਂਗੀ ਤੂੰ? ਮਾਈ ਵਾਸਤੇ ਜੋੜ ਲੈ ਦਾਜ ਆਪਣਾ, ਖਾਲੀ ਹੱਥ ਨਹੀਂ ਤਾਂ ਜਾਏਂਗੀ ਤੂੰ। ਤਾਂ ਕਹਿਣ ਦਾ ਮਤਲਬ ਆਪਾਂ ਖਾਲੀ ਹੱਥ ਨਹੀਂ ਜਾਣਾ ਹੈ, ਆਪਾਂ ਇਹ ਇਨਾਮ ਜਿੱਤ ਕੇ ਜਾਣਾ ਹੈ। ਇੱਥੇ ਫੋਟੋ ਲਵਾ ਕੇ ਜਾਣਾ ਹੈ ਕਰੋੜਪਤੀਆਂ ਦੀ ਲਿਸਟ 'ਚ।